ਆ ਜਿੰਨੇ ਵੀ ਮੋਬਾਈਲਾਂ ਦੇ ਨਾਲ ਵੀਡੀਓ ਫੋਟੋ ਬਣਾ ਰਹੇ, ਕਮ ਸੇ ਕਮ ਤੁਸੀਂ gurpurab ਤੇ ਬਿਲਕੁਲ ਨਹੀਂ ਆਏ, ਯਾਦ ਰੱਖਿਓ। ਕੀ ਬੱਚੇ, ਕੀ ਜਵਾਨ, ਬਜ਼ੁਰਗ ਨਾ ਮੱਥਾ ਟੇਕ ਰਹੇ, ਨਾ ਕਿਸੇ ਨੂੰ ਟੇਕਣ ਦੇ ਰਹੇ ਹੋ। ਮੈਂ ਕਿੰਨੀ ਦੇਰ ਤੋਂ ਦੇਖ ਰਿਹਾ, ਕੇਵਲ ਮੋਬਾਈਲਾਂ ਤੇ ਹੀ ਆਪਾਂ ਰੀਲਾਂ ਬਣਾਉਣੀਆਂ, gurpurab ਇਹੀ ਹੈ। ਤੁਹਾਡੇ ਪਿੱਛੇ ਕਿੰਨੀ ਸੰਗਤ ਬੈਠੀ kirtan ਸੁਣਨ ਵਾਲੀ, ਸ਼ਬਦ ਨਾਲ ਪਿਆਰ ਕਰਨ ਵਾਲੀ, ਪਰ ਆਪਾਂ ਆ ਪੰਜ ਮਿੰਟ 'ਚ ਮੱਥਾ ਟੇਕ ਸਕਦੇ ਆ, ਅੱਧਾ ਅੱਧਾ ਘੰਟਾ ਆਪਾਂ ਗੋਲਕ ਤੋਂ ਹਟਦੇ ਨਹੀਂ, ਮੂਵੀ ਇੱਧਰ ਫੋਟੋ ਇੱਧਰ ਫੋਟੋ। ਸਾਧ ਸੰਗਤ ਮਨ ਦੁਖੀ ਹੁੰਦਾ ਹੈ। ਇੱਥੇ ਸ਼ਬਦ ਦੀ ਗੱਲ ਕਰਨੀ ਸੀ, ਆਪਾਂ ਮੋਬਾਈਲਾਂ ਤੇ ਫੋਟੋਆਂ ਹੀ ਖਿੱਚਣ ਜੋਗੇ ਰਹਿ ਗਏ। ਇਸ ਕਰਕੇ ਮੈਂ ਬੇਨਤੀ ਕਰਦਾ, ਭਾਵੇਂ ਮੱਥਾ ਬਾਅਦ ਚ ਟੇਕ ਲਿਓ, ਪਿੱਛੇ ਬੈਠ ਕੇ ਕਥਾ ਸੁਣੋ, kirtan ਸੁਣੋ, ਸ਼ਬਦ ਸੁਣੋ। ਬਾਬੇ ਨਾਨਕ ਨੇ ਫੋਟੋਆਂ ਨਾਲ ਨਹੀਂ ਜੋੜਿਆ, ਸ਼ਬਦ ਨਾਲ ਜੋੜਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਅਸਾਮ ਦੀ ਧਰਤੀ ਤੇ ਗਏ, ਉੱਥੇ ਕਿਸੇ ਨੇ ਮਹਾਰਾਜ ਦੀ ਫੋਟੋ ਬਣਾ ਕੇ ਰੱਖੀ ਸੀ। ਮਹਾਰਾਜ ਨੇ ਉਹਦੇ ਘਰ ਨੂੰ ਸ਼ਬਦ ਕੋਠਾ ਆਖਿਆ ਸੀ, ਸ਼ਬਦ ਕਾ ਕੋਠਾ। ਪਰ ਆਪਾਂ ਤੇ ਫੋਟੋਆਂ ਤੇ ਹੀ ਲੱਗੇ। ਮੈਂ ਸੇਵਾਦਾਰਾਂ ਨੂੰ ਬੇਨਤੀ ਕਰਦਾ, ਜਿਹੜਾ ਵੀ ਮੂਵੀ ਫੋਟੋ ਲੱਗਿਆ ਹੋਇਆ ਬਣਾਉਣ, ਮੋਬਾਈਲ ਜਮ੍ਹਾਂ ਕਰ ਲਓ, ਕੱਲ ਨੂੰ ਦੇ ਦਾਂਗੇ। ਤੇ ਜਾਂ ਭਾਈ ਆਪਣੇ ਮੋਬਾਈਲ ਬੰਦ ਕਰੋ, ਇਹ ਲਾਈਵ ਚੱਲ ਰਿਹਾ, ਇੱਥੋਂ ਝੋਲੀਆਂ ਭਰ ਕੇ ਜਾਓ। ਖਾਲੀ ਫੋਟੋਆਂ ਨੂੰ ਕੀ ਕਰਾਂਗੇ ਆਪਾਂ? ਫੋਟੋਆਂ ਕੱਲ ਤੱਕ ਪੁਰਾਣੀਆਂ ਹੋ ਜਾਣੀਆਂ। ਮਹਾਰਾਜ ਕਹਿੰਦੇ ਆਪਣੇ ਹਿਰਦੇ ਵਿੱਚ ਸ਼ਬਦ ਲੈ ਜਾਓ, ਪਿੱਛੇ ਤੁਹਾਡੇ ਸੰਗਤ ਬੈਠੀ kirtan ਸੁਣਨ ਵਾਸਤੇ। ਇਸ ਕਰਕੇ ਬੇਨਤੀ ਸਾਰੀ ਸੰਗਤ ਨੂੰ, ਆਪ ਵੀ ਮੱਥਾ ਟੇਕੋ, ਹੋਰ ਸੰਗਤਾਂ ਨੂੰ ਮੱਥਾ ਟੇਕਣ ਦਿਓ ਅਤੇ ਪਿਆਰ ਸਹਿਤ ਗੁਰੂ ਕੇ ਦਰਬਾਰ 'ਚ ਸੰਗਤ ਦਾ ਰੂਪ ਬਣ ਕੇ ਬੈਠੋ।